ਦੋਸਤੋ, ਸਵਾਗਤ ਹੈ ਤੁਹਾਡਾ ਦੇਸੀ ਤੜਕੇ ਦੇ ਉੱਤੇ। ਅੱਜ ਗੱਲ ਕਰਾਂਗੇ ਮਸ਼ਹੂਰ ਫੇਮਸ ਡਾਇਰੈਕਟਰ ਤੇ ਐਕਟਰ ਅੰਬਰਦੀਪ। ਹਾਲੇ ਕੁਝ ਦਿਨ ਪਹਿਲਾਂ ਹੀ ਉਹਨਾਂ ਦੇ ਇੱਕ ਬੇਟੇ ਦੀ ਫਿਲਮ ਮਿੱਠੜੇ ਆਈ ਹੈ ਅਤੇ ਜਿਸ ਦੀ ਪ੍ਰਮੋਸ਼ਨ ਕਰਦੇ ਹੋਏ ਉਹਨਾਂ ਦੇ ਪੁੱਤਰ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਅਤੇ ਇੰਟਰਵਿਊ ਵਿੱਚ ਬਹੁਤ ਹੀ ਹੱਸ-ਹੱਸ ਕੇ ਗੱਲਾਂ ਕੀਤੀਆਂ ਅਤੇ ਉਹਨਾਂ ਦੀ ਲੁੱਕ ਨੂੰ ਵੇਖ ਕੇ ਉੱਥੇ ਲੋਕਾਂ ਨੇ ਹੀ ਬਹੁਤ ਜ਼ਿਆਦਾ ਬੈਡ ਕਮੈਂਟ ਕੀਤੇ। ਕਈ ਲੋਕ ਤਾਂ ਉਹਨਾਂ ਦੀ ਕਮੈਂਟ ਸੈਕਸ਼ਨ ਵਿੱਚ ਮੈਡ ਸੰਧੂ ਵੀ ਲਿਖ ਰਹੇ ਸਨ ਕਿ ਮੈਡ ਸੰਧੂ ਨੇ ਕਾਪੀਰਾਈਟ ਦੇ ਦੇਣਾ, ਟੈਂਪੂ ਟੂ ਲਿਖ ਰਹੇ ਸਨ। ਪਰ ਇਹ ਬਹੁਤ ਹੀ ਜ਼ਿਆਦਾ ਗਲਤ ਚੀਜ਼ ਹੈ, ਕਿਉਂਕਿ ਆਪਾਂ ਇੱਕ ਐਕਟਰ ਨੂੰ ਕਦੀ ਵੀ ਉਸ ਦੀ ਲੁੱਕ ਤੋਂ ਨਹੀਂ ਜੱਜ ਕਰ ਸਕਦੇ। ਅਤੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਟਰੋਲ ਹੋਣ ਤੋਂ ਬਾਅਦ ਅੱਜ Ammy Virk ਨੇ ਵੀ ਇੰਸਟਾਗ੍ਰਾਮ ਉੱਤੇ ਲਾਈਵ ਆਣ ਕੇ ਦੱਸਿਆ ਕਿ ਆਪਾਂ ਇੱਕ ਬੱਚੇ ਨੂੰ ਹੌਸਲਾ ਦਈਏ, ਨਾ ਕਿ ਉਹਦਾ ਮਜ਼ਾਕ ਉਡਾਈਏ। ਹਜੇ ਉਹ ਬੱਚਾ ਹੈ ਤੇ ਉਹਦੀ ਪਹਿਲੀ ਹੀ ਫਿਲਮ ਹੈ, ਕੋਈ ਨਾ ਹੌਲੀ ਹੌਲੀ ਉਹ ਵੀ ਸਿੱਖ ਜਾਵੇਗਾ। ਇਹ ਨਾ ਹੋਵੇ ਕਿ ਕੁਛ ਬੱਚਾ ਗਲਤ ਸਟੈਪ ਚੁੱਕ ਲਵੇ, ਜਿਸ ਤੋਂ ਬਾਅਦ ਸਾਰੇ ਪਰਿਵਾਰ ਨੂੰ ਤੇ ਸੰਸਾਰ ਨੂੰ ਪਛਤਾਉਣਾ ਪੈ ਜਾਵੇ। ਉੱਥੇ ਹੀ ਇੰਸਟਾਗ੍ਰਾਮ ਉੱਤੇ ਅੰਬਰਦੀਪ ਨੂੰ ਬੜੇ ਲੋਕਾਂ ਨੇ ਸਟੋਰੀ ਵਿੱਚ ਟੈਗ ਕੀਤਾ ਅਤੇ ਲਿਖਿਆ ਕਿ ਕੋਈ ਗੱਲ ਨਹੀਂ, ਪੁੱਤਰ ਦੀ ਪਹਿਲੀ ਫਿਲਮ ਹੈ, ਅਸੀਂ ਪੁੱਤਰ ਦਾ ਸਹਿਯੋਗ ਪੂਰਾ ਦੇਵਾਂਗੇ। ਅਤੇ ਕਾਫੀ ਫਿਲਮ ਇੰਡਸਟਰੀ ਐਕਟਰ, ਡਾਇਰੈਕਟਰ ਤੇ ਪ੍ਰੋਡਿਊਸਰਾਂ ਨੇ ਵੀ ਉਸ ਬੱਚੇ ਦਾ ਸਾਥ ਦਿੱਤਾ ਤੇ ਕਿਹਾ ਬਹੁਤ ਵਧੀਆ ਫਿਲਮ ਹੈ, ਸਾਰੇ ਲੋਕੀ ਇਸ ਫਿਲਮ ਨੂੰ ਵੇਖਣ ਜ਼ਰੂਰ ਜਾਇਓ ਅਤੇ ਬੱਚੇ ਦਾ ਹੌਸਲਾ ਜ਼ਰੂਰ ਵਧਾਇਓ। ਦੋਸਤੋ, ਤੁਹਾਡੇ ਕੀ ਇਸ ਬਾਰੇ ਵਿਚਾਰ ਨੇ? ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ।